ਕਿ ਨਰਿੰਦਰ ਮੋਦੀ ਦੇ ਜਿੰਨੇ ਵੀ ਪੰਜਾਬ ਦੇ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਣੇ ਆ। ਜੇ ਉਹ ਸਵਾਲਾਂ ਦੇ ਜਵਾਬ ਨਰਿੰਦਰ ਮੋਦੀ ਨਹੀਂ ਦਿੰਦਾ, ਤਾਂ ਫਿਰ ਉਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਉਹਦਾ ਵਿਰੋਧ ਕਰਨਾ। ਸੋ 30 ਤਰੀਕ ਨੂੰ ਹੁਸ਼ਿਆਰਪੁਰ ਸਵੇਰੇ 10 ਵਜੇ ਦਾ ਪ੍ਰੋਗਰਾਮ ਹੈ ਨਰਿੰਦਰ ਮੋਦੀ ਦਾ। ਸੋ ਆਪਣੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਆਪਾਂ ਉਸ ਦਿਨ ਇੱਥੋਂ ਜਿਹੜਾ ਕਾਫਲਾ ਫਗਵਾੜਿਓਂ 7 ਵਜੇ ਤੋਰਨਾ ਹੈ। ਇਸੇ ਤਰੀਕੇ ਨਾਲ ਜਿਹੜੇ ਬਾਕੀ ਸਰਕਲਾਂ ਵਾਲੇ ਆ, ਜਿਹੜੇ ਤਾਂ ਇਧਰੋਂ ਫਗਵਾੜੇ ਤੋਂ ਪਿੱਛੇ ਆਉਣੇ ਆ, ਲੁਧਿਆਣੇ ਤੋਂ, ਜਗਰਾਵਾਂ ਤੋਂ, ਉਹ ਸਾਰੇ ਇੱਥੇ ਆ ਜਾਣ। ਬਾਕੀ ਜਿਹੜੇ ਜ਼ਿਲ੍ਹਿਆਂ ਵਾਲੇ ਆ, ਉਹ ਸਿੱਧੇ ਹੁਸ਼ਿਆਰਪੁਰ ਮੇਨ ਫਗਵਾੜਾ ਰੋਡ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਬੇਸ਼ੱਕ ਨਰਿੰਦਰ ਮੋਦੀ ਨੇ 10 ਵਜੇ ਆਉਣਾ ਹੈ, ਪਰ ਅਸੀਂ ਆਪਣੇ ਟੀਚੇ ਤੇ 9 ਵਜੇ ਪਹੁੰਚਣਾ ਹੈ। ਸੋ ਇਸ ਕਰਕੇ ਸਾਰੇ ਹੀ ਸਰਕਲਾਂ ਨੂੰ ਬੇਨਤੀ ਹੈ ਕਿ ਦੋ ਦੋ ਗੱਡੀਆਂ ਘੱਟ ਤੋਂ ਘੱਟ ਹਰ ਇੱਕ ਸਰਕਲ ਜਿਹੜਾ ਉਹ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਮੋਰਚਾ ਚੱਲ ਰਿਹਾ ਹੈ, ਉਸ ਮੋਰਚੇ ਵੱਲੋਂ ਕਾਲ ਹੈ ਕਿ ਨਰਿੰਦਰ ਮੋਦੀ ਦੇ ਜਿੰਨੇ ਵੀ ਪੰਜਾਬ ਦੇ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਣੇ ਆ। ਜੇ ਉਹ ਸਵਾਲਾਂ ਦੇ ਜਵਾਬ ਨਰਿੰਦਰ ਮੋਦੀ ਨਹੀਂ ਦਿੰਦਾ, ਤਾਂ ਫਿਰ ਉਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਉਹਦਾ ਵਿਰੋਧ ਕਰਨਾ। ਸੋ 30 ਤਰੀਕ ਨੂੰ ਹੁਸ਼ਿਆਰਪੁਰ ਸਵੇਰੇ 10 ਵਜੇ ਦਾ ਪ੍ਰੋਗਰਾਮ ਹੈ ਨਰਿੰਦਰ ਮੋਦੀ ਦਾ। ਸੋ ਆਪਣੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਆਪਾਂ ਉਸ ਦਿਨ ਇੱਥੋਂ ਜਿਹੜਾ ਕਾਫਲਾ ਫਗਵਾੜਿਓਂ 7 ਵਜੇ ਤੋਰਨਾ ਹੈ। ਇਸੇ ਤਰੀਕੇ ਨਾਲ ਜਿਹੜੇ ਬਾਕੀ ਸਰਕਲਾਂ ਵਾਲੇ ਆ, ਜਿਹੜੇ ਤਾਂ ਇਧਰੋਂ ਫਗਵਾੜੇ ਤੋਂ ਪਿੱਛੇ ਆਉਣੇ ਆ, ਲੁਧਿਆਣੇ ਤੋਂ, ਜਗਰਾਵਾਂ ਤੋਂ, ਉਹ ਸਾਰੇ ਇੱਥੇ ਆ ਜਾਣ। ਬਾਕੀ ਜਿਹੜੇ ਜ਼ਿਲ੍ਹਿਆਂ ਵਾਲੇ ਆ, ਉਹ ਸਿੱਧੇ ਹੁਸ਼ਿਆਰਪੁਰ ਮੇਨ ਫਗਵਾੜਾ ਰੋਡ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਆਪਾਂ ਉੱਥੇ 8 ਵਜੇ ਇਕੱਠੇ ਹੋਣ ਦਾ ਟਾਈਮ ਹੈ ਔਰ 8 ਵਜੇ ਤੋਂ ਬਾਅਦ ਅਸੀਂ ਚਾਲੇ ਸ਼ਹਿਰ ਦੇ ਅੰਦਰ ਨੂੰ ਪਾਉਣੇ ਆ। ਬੇਸ਼ੱਕ ਨਰਿੰਦਰ ਮੋਦੀ ਨੇ 10 ਵਜੇ ਆਉਣਾ ਹੈ, ਪਰ ਅਸੀਂ ਆਪਣੇ ਟੀਚੇ ਤੇ 9 ਵਜੇ ਪਹੁੰਚਣਾ ਹੈ। ਸੋ ਇਸ ਕਰਕੇ ਸਾਰੇ ਹੀ ਸਰਕਲਾਂ ਨੂੰ ਬੇਨਤੀ ਹੈ ਕਿ ਦੋ ਦੋ ਗੱਡੀਆਂ ਘੱਟ ਤੋਂ ਘੱਟ ਹਰ ਇੱਕ ਸਰਕਲ ਜਿਹੜਾ ਉਹ ਲੈ ਕੇ ਆਵੇ ਔਰ ਦੋ ਦੋ ਗੱਡੀਆਂ ਜਿਹੜੀਆਂ ਉਹ ਆਲਰੇਡੀ ਇੱਥੋਂ ਫਗਵਾੜਿਓਂ ਜਿੰਨੀਆਂ ਇੱਧਰ ਲਾਗੇ ਦੇ ਸਰਕਲ ਇਕੱਠੀਆਂ ਹੋਣ, ਬਾਕੀ ਸਾਰੇ ਜਿਹੜੇ ਆ ਉਹ ਹੁਸ਼ਿਆਰਪੁਰ ਪੁਰਹੀਰਾਂ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।